ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਦੇ ਵਿੱਚ ਤੇ ਰੋਡੇ ਪਿੰਡ ਨੂੰ ਜ਼ਿਲ੍ਹਾ ਮੋਗਾ ਲੱਗਦਾ ਵਾ ਤੇ ਬਾਘੇ ਪੁਰਾਣੇ ਸ਼ਹਿਰ ਦੀ ਬੁੱਕਲ ਦਾ ਨਿੱਘ ਮੰਨਦਾ ਇਹ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ, ਪਸ਼ੂ ਪਾਲਣ ਦਾ ਸ਼ੌਂਕ ਆ ਜਿਹੜਾ ਮਿੱਤਰੋ, ਪੂਰਾ ਜ਼ਬਰਦਸਤ ਸ਼ੌਂਕ ਆ ਇਸ ਘਰ ਦੇ ਵਿੱਚ ਵੀ। ਅੱਜ ਉਸੇ ਸ਼ੌਂਕ ਦੇ ਵਿੱਚੋਂ ਤੁਹਾਨੂੰ ਇੱਕ ਜਿਹੜੀ ਘਰੇਲੂ ਮੱਝ ਵਿਕਾਊ ਲਾਈ ਆ ਮਾਲਕਾਂ ਨੇ, ਉਹ ਦਿਖਾਉਣੀ ਆ। ਤੇ ਜਿਹੜਾ ਇੱਥੋਂ ਦਾ ਇਸ ਜਾਨਵਰਾਂ ਦਾ ਸੈਟਅਪ ਆ, ਮੈਨੂੰ ਬਹੁਤ ਸੋਹਣਾ ਲੱਗਿਆ। ਇਸ ਸੈਟਅਪ ਦੇ ਬਾਰੇ ਵੀ ਆਪਾਂ ਗੱਲਬਾਤ ਤਾਂ ਕਰਨੀ ਕਰਨੀ ਆ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦੇਵਾਂ ਵੀ ਜਿਵੇਂ ਆਪਣੀ ਆਮ ਜਿਹੀ ਗੱਲ ਬਣੀ ਖੜੀ ਆ ਵੀ ਆਪਾਂ ਮੱਛਰਦਾਨੀਆਂ ਵਾਲੇ ਜ਼ੋਰ ਵਾਲੇ ਪਾਸੇ ਨੂੰ ਹੁੰਦੇ ਆ, ਵੀ ਜਦੋਂ ਗਰਮੀ ਆਉਂਦੀ ਤੇ ਆਪਾਂ ਮੱਛਰਦਾਨੀਆਂ ਲਾਉਣੇ ਆ। ਮੱਛਰਦਾਨੀਆਂ ਦੇ ਨਾਲੋਂ ਮੈਨੂੰ ਆਹ ਚੀਜ਼ ਬਹੁਤ ਵਧੀਆ ਲੱਗੀ ਆ। ਪੈਸੇ ਤਾਂ ਬੇਸ਼ੱਕ ਇੱਕ ਵਾਰੀ ਲੱਗ ਜਾਣਗੇ, ਪਰ ਉਹਦਾ ਪੈਸਿਆਂ ਦੇ ਨਾਲ ਤੁਸੀਂ ਇਹ ਚੀਜ਼ ਸੋਚ ਸਕਦੇ ਆ ਵੀ ਮੰਨ ਲਓ ਪਸ਼ੂਆਂ ਦਾ ਇੱਕ ਵਾਰੀ ਸੈਟਅਪ ਤੇ ਪੈਸੇ ਜ਼ਰੂਰ ਲੱਗਣਗੇ, ਪਰ ਚੀਜ਼ ਗਹਿਣਾ ਬਣ ਜੂਗੀ। ਆ ਵੇਖੋ, ਪਿੱਛੇ ਨੂੰ ਕਰੀਂ ਕੈਮਰਾ ਪੁੱਤ, ਆਹ ਜਾਲੀਆਂ ਦੇ ਉੱਤੇ ਫੋਕਸ ਜਿਹੜਾ ਕੈਮਰੇ ਦਾ ਰੱਖਿਆ। ਵੇਖੋ ਬਾਈ ਹੁਣਾਂ ਨੇ ਇੱਕ ਵਾਰੀ ਜਾਲੀ ਬਰੀਕ ਲਾਤੀ ਮਿੱਤਰੋ, ਗੇਟ ਖੁੱਲ੍ਹਦੇ ਕਰਤੇ ਦੋਵੇਂ, ਦੋ ਗੇਟ ਕਰਤੇ ਦੋਵਾਂ ਦੇ। ਮੰਨ ਲਓ ਜਿਵੇਂ ਪਸ਼ੂ ਬਾਹਰ ਅੰਦਰ ਕੱਢਣਾ ਜਾਂ ਖੋਲ੍ਹਣਾ, ਬੰਦ ਕਰ ਦਿੰਦੇ ਜਦੋਂ ਪਸ਼ੂ ਬੰਨ੍ਹ ਤੇ ਅੰਦਰ, ਤੇ ਜਦੋਂ ਬਾਹਰ ਹੋਏ ਉਦੋਂ ਵੀ ਬੰਦ ਕਰਕੇ, ਨਾ ਅੰਦਰ ਪਸ਼ੂਆਂ ਨੂੰ ਮੱਖੀ ਤੇ ਨਾ ਮੱਛਰ। ਉਹਦਾ ਤੁਸੀਂ ਇਹ ਦੇਖ ਲਓ ਵੀ ਦੂਰਬੀਨ ਨਾਲ ਵੀ ਨਹੀਂ ਦਿਸਣਾ ਤੁਹਾਨੂੰ, ਇਹੋ ਜਿਹਾ ਪੱਕਾ ਪ੍ਰਬੰਧ ਕੀਤਾ ਹੋਇਆ ਬਾਈ। ਬਾਈ ਹੁਣਾਂ ਨੇ ਬਹੁਤ ਸੋਹਣਾ ਸੈਟਅਪ ਕੀਤਾ। ਇਧਰਲੇ ਪਾਸਿਓਂ ਫੇਰ ਆਹ ਜੰਗਲੇ ਬਣਾਏ ਹੋਏ ਆ ਮਿੱਤਰੋ, ਇੱਥੇ ਖੁੱਲ੍ਹੀਆਂ ਛੱਡ ਦਿੰਦੇ ਆ ਰਾਤ ਨੂੰ ਜਦੋਂ ਇੱਥੇ ਬਾਹਰ ਕੱਢੀਆਂ ਜਾਂਦੀਆਂ ਜਾਂ ਠੰਡੇ ਜਦੋਂ ਬਾਹਰ ਕੱਢੀਆਂ ਜਾਂਦੀਆਂ, ਜਦੋਂ ਸ਼ਾਮਾਂ ਪੈ ਜਾਂਦੀਆਂ, ਬੌਲੇ ਪਸ਼ੂ ਹੋਣੀ ਗਾਲਾ ਗੂਲਾ ਕਰਨ ਲਈ, ਜੁਗਾਲੀ ਕਰਨ ਲਈ ਪਸ਼ੂ ਬਾਹਰ ਆਉਂਦੇ ਆ ਤੇ ਉਦੋਂ ਫਿਰ ਇੱਥੇ ਬੰਨ੍ਹੇ ਜਾਂਦੇ ਆ। ਮਹੀਆਂ ਵੀ ਬਾਈ ਹੁਣਾਂ ਦੇ ਕੋਲੇ ਟੌਪ ਕਲਾਸ ਆ ਮਿੱਤਰੋ, 20-22 ਕਿਲੋ ਵਾਲੀਆਂ ਜਿਹੜੀਆਂ ਬਾਈ ਹੁਣਾਂ ਦੇ ਇਸ ਘਰ ਦੇ ਵਿੱਚ ਮੌਜੂਦ ਆ। ਮੋਹਰਾ ਦੇ ਉੱਤੇ ਕੰਮ ਆ ਬਾਈ ਹੁਣਾਂ ਦਾ ਵੱਧ ਮਿੱਤਰੋ। ਉਹਨਾਂ ਜਾਨਵਰਾਂ ਦੇ ਵਿੱਚੋਂ ਵੀ ਇੱਕ ਜਿਹੜੀ ਮਹਿੰ ਵੀ ਤੁਹਾਨੂੰ ਦਿਖਾਉਣੀ ਆ ਕਰਮਾਂ ਵਾਲੀ, ਇਹ ਵੀ ਚੰਗੇ ਦੁੱਧ ਦੀ ਮਾਲਕਣੀ ਆ, ਪਰ ਇਹ ਕੁਝ ਟਾਈਮ ਦੀ ਕੱਚੀ ਆ, ਇਹ ਵਿਕਾਊ ਲੱਗੀ ਆ। ਕਿੰਨੇ ਦਿਨ ਬਾਕੀ ਆ, ਆਪਾਂ ਨੂੰ ਜਾਣਕਾਰੀ ਦੇਣ ਦੇ ਲਈ ਆਪਣੇ ਨਾਲ ਇਸੇ ਪਿੰਡ ਦੇ ਸੋਨੀ ਵਪਾਰੀ ਹੋਊਗਾ। ਤੇ ਜਿਹੜੀਆਂ ਇਹ ਜਾਨਵਰ ਆ, ਉਹ ਇਸੇ ਨਗਰ ਦੇ ਸਾਬਕਾ ਸਰਪੰਚ, ਬਾਈ ਕੀ ਨਾਮ ਸੀ ਆਪਣਾ?
ਗੁਰਜੰਟ ਸਿੰਘ।
ਹਾਂਜੀ?
ਗੁਰਜੰਟ ਸਿੰਘ।
ਗੁਰਜੰਟ ਸਿੰਘ ਸਾਬਕਾ ਸਰਪੰਚ ਆ, ਉਹਨਾਂ ਦੇ ਘਰ ਦੇ ਵਿੱਚ, ਉਹਨਾਂ ਦੇ ਫਾਰਮ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਆਪਾਂ ਜਾਣਕਾਰੀ ਲੈਂਦੇ ਆ, ਬਾਈ ਸੋਨੀ ਆਪਾਂ ਨੂੰ ਜਾਣਕਾਰੀ ਦਊਗਾ। ਪਹਿਲਾਂ ਆਪਾਂ ਮੱਝ ਦੇ ਬਾਰੇ ਜਾਣਦੇ ਆ। ਸਤਿ ਸ਼੍ਰੀ ਅਕਾਲ ਸੋਨੀ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਬਾਈ?
ਠੀਕ ਠਾਕ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਵਧੀਆ, ਠੀਕ ਹੈ।
ਚਲੋ ਸ਼ੁਕਰ ਆ। ਅੱਛਾ ਸੋਨੀ ਬਾਈ, ਜਾਨਵਰ ਤਾਂ ਹੈਗੇ ਆ ਬਾਈ ਗੁਰਜੰਟ ਸਰਪੰਚ ਦੇ, ਹਨਾ?
ਹਾਂਜੀ, ਹਾਂਜੀ।
ਤੇ ਜਾਣਕਾਰੀ ਦੇਣੀ ਆ ਤੂੰ।
ਜਾਣਕਾਰੀ ਮੈਂ
ਠੀਕ ਆ ਬਾਈ। ਤੇ ਪਹਿਲਾਂ ਤਾਂ ਬਾਈ ਦਾ ਸੈਟਅਪ ਮੈਨੂੰ ਬੜਾ ਘੈਂਟ ਲੱਗਿਆ, ਹਨਾ?
ਸੈਟਅਪ ਤਾਂ ਬਾਈ ਜੀ ਇਉਂ ਵੀ ਚਾਚਾ ਜੀ ਦਾ ਸਾਡੇ ਦਾ ਸਾਰਾ ਸ਼ੌਂਕ ਹੀ ਇਦਾਂ ਦਾ ਹੈ।
ਠੀਕ ਆ।
ਵੀ ਜਿਹੜਾ ਵੀ ਕੰਮ ਕਰਨਾ ਹੈ ਵਧੀਆ ਕਰਨਾ ਹੈ, ਨਹੀਂ ਤਾਂ ਨਹੀਂ ਕਰਨਾ।
ਠੀਕ ਆ ਬਾਈ, ਓਕੇ। ਵੀ ਹਾਂ, ਰੂਹਦਾਰੀ ਨਾਲ ਸਕੂਨ।
ਜਿਹੜਾ ਵੀ ਅੰਦਰ ਆ ਗਰਮੀ ਦੇ ਵਿੱਚ ਜਾਲੀ ਤਾਂ ਹਰ ਕੋਈ ਲਾ ਲੈਂਦਾ, ਆਲ ਆਊਟ ਕਛੂਆ ਵਗੈਰਾ ਵੀ ਅੰਦਰ ਅਵੇਲੇਬਲ ਹੁੰਦਾ, ਲੱਗਾ ਹੁੰਦਾ।
ਲੱਗਿਆ ਹੁੰਦਾ। ਠੀਕ ਆ, ਵੀ ਕਹਿਣ ਤੋਂ ਭਾਵ ਵੀ ਜੰਨਤ 'ਚ ਆ ਮਈਆਂ ਹਨਾ, ਵੀ ਸਕੂਨ ਵੀ ਮਿਲਦਾ ਹੋਊਗਾ ਮਈਆਂ ਨੂੰ ਇੱਥੇ ਰਹਿ ਕੇ ਹਨਾ।
ਹਾਂ, ਜੰਨਤ 'ਚ ਪਸ਼ੂ ਰਹਿੰਦਾ, ਬਾਕੀ ਖੁੱਲੇ ਬਾਹਰ ਸਕੂਨ ਨਾਲ। ਹਾਂਜੀ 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 ਹਾਂਜੀ।
ਫਿਰ ਇਹਨਾਂ ਨੇ ਹੋਰ ਕਿਤੇ ਜਾ ਕੇ ਮੇਰੇ ਹਿਸਾਬ ਨਾਲ ਜੀ ਨਹੀਂ ਲਾਉਣਾ ਛੇਤੀ ਯਾਰ, ਹੈਂ।
ਜੇ ਉਹ ਲਾ ਲੈਣਗੀਆਂ।
ਸਰਪੰਚ ਸਾਹਿਬ ਵਾਲੇ ਉਹ ਸੁਵਿਧਾ ਮਿਲ ਰਹੀਆਂ ਨਹੀਂ ਨਾ ਇੱਕ ਤਾਂ।
ਨਹੀਂ ਹੋ ਸਕਦਾ ਜਿਹੜਾ ਲੈ ਕੇ ਜਾਊਗਾ ਸਰਪੰਚ ਸਾਹਿਬ ਵਾਲਾ ਦੇਖ ਕੇ, ਸੈਟਅਪ ਦੇਖ ਕੇ ਉਦਾਂ ਦਾ ਉਹਦੇ ਵੀ ਮਨ ਦੇ ਵਿੱਚ ਸ਼ੌਂਕ ਆ ਜੇ, ਪ੍ਰਬੰਧ ਕਰ ਲਵੇ।
ਹਾਂ, ਵੀ ਉਹਦਾ ਪ੍ਰਬੰਧ, ਹਾਂ ਵੀ ਇਹ ਗੱਲ ਹੈਗੀ, ਪਹਿਲਾਂ ਪ੍ਰਬੰਧ ਕਰਕੇ ਲਵੇ ਹਨਾ।
ਹਾਂਜੀ ਹਾਂਜੀ, ਪ੍ਰਬੰਧ ਕਰ ਲਊਗਾ ਜੀ।
ਅੱਛਾ ਸਰ ਬਾਈ, ਸੋਨੀ ਬਾਈ, ਜਿਹੜੀ ਪਰਲੇ ਪਾਸੇ ਮੈਂਹ ਫਿਰਦੀ ਹੈ, ਕਿੰਨੇ ਦੁੱਧ ਤੇ ਚੱਲਦੀ ਆ ਬਾਈ?
ਇਹ ਸਰਵੇ ਇਸ ਟਾਈਮ ਹੁਣ ਇਹ 3 ਮਹੀਨੇ ਹੋ ਗਏ ਇਹਨੂੰ ਸੂਈ ਨੂੰ, ਹੁਣ 16-17 ਕਿਲੋ ਤੇ ਕੰਡੇ ਵਾਲੇ ਤੇ ਚੱਲਦੀ ਹੈ।
ਠੀਕ ਆ, ਠੀਕ ਆ, ਅੱਛਾ
ਪਹਿਲਾਂ 20 ਪਲੱਸ ਸੀ ਤਾਜੀ ਦਾ, ਬਿਲਕੁਲ ਤਾਜੀ 20 ਪਲੱਸ ਇਹਦਾ ਆਪਾਂ ਦੁੱਧ ਚੋਇਆ।
ਠੀਕ ਆ, 20 ਪਲੱਸ ਚੱਲੀ ਆ ਤਾਜੀ ਹੈ।
ਹਾਂਜੀ, 20 ਪਲੱਸ ਚੱਲੀ ਹੈ ਜੀ।
ਠੀਕ ਆ ਬਾਈ। ਅੱਛਾ, ਇਹ ਫਿਰ ਸੀਮਨ ਸੂਮਨ ਦੀ ਕਿਹੜੇ ਦੀ ਪਤਾ ਕੁਛ ਬਾਈ ਕਿ ਨਹੀਂ?
ਨਹੀਂ, ਸੀਮਨ ਦੀ ਇਹਦੀ ਨਹੀਂ ਕੋਈ ਜਾਣਕਾਰੀ ਪ੍ਰੋਪਰ, ਇਹ ਉੱਥੋਂ ਆਪਣੇ ਤੋਂ ਹਰਿਆਣੇ ਤੋਂ ਆਈ ਹੋਈ ਹੈ।
ਠੀਕ ਆ,
ਬਾਕੀ ਸਾਰੀਆਂ ਮੱਝਾਂ ਹੀ ਹਿਸਾਰ ਤੋਂ ਲਈ ਖਰੀਦੀਆਂ ਹੋਈਆਂ।
ਸਾਰੀਆਂ ਮੱਝਾਂ ਹਿਸਾਰ ਤੋਂ ਆਈਆਂ ਹੋਈਆਂ।
ਹਾਂਜੀ, ਸਾਰੀਆਂ ਮੱਝਾਂ ਟੋਟਲ ਹਿਸਾਰ ਦੀਆਂ।
ਠੀਕ ਆ ਬਾਈ, ਠੀਕ ਆ। ਅੱਛਾ ਬਾਈ, ਜਿਹੜੀ ਉਹ ਮੈਂਹ ਆ, ਉਹਦੇ ਮਗਰ ਬੱਚਾ ਕਿਹੜੇ ਦਾ ਆ ਗਿਆ ਐਤਕੀ?
ਕਿਹੜੀ ਦਾ ਜੀ?
ਉਹ ਜਿਹੜੀ ਉਹ ਪਰਲੀ ਮੈਂਹ ਆ,
ਉਹਦੇ ਮਗਰ ਤਾਂ ਨਵਾਬ ਦਾ ਕੱਟਾ ਜੀ।
ਨਵਾਬ ਦਾ ਕੱਟਾ ਹੈ।
ਹਾਂਜੀ ਹਾਂਜੀ
ਠੀਕ ਆ। ਅੱਛਾ, ਜਿਹੜੀ ਮੈਂਹ ਆਪਾਂ ਵੇਚਣੀ ਆ ਹੁਣ, ਇਹਦੇ ਬਾਰੇ ਗੱਲ ਕਰੀਏ, ਇਹ ਕਿੰਨਵਾਂ ਸੂਆ ਝੋਟੀ ਬਾਈ?
ਹਾਂਜੀ। ਇਹ ਵੀਰ ਜੀ ਦੂਜਾ ਸੂਆ ਸੂਣੀ ਹੈ।
ਦੂਜਾ ਸੂਆ ਹੈ।
ਹਾਂਜੀ,
ਠੀਕ ਆ ਬਾਈ, ਇਹਦੇ ਕਿੰਨੇ ਦਿਨ ਪਏ ਬਾਈ ਹਜੇ?
ਇਹਦੇ ਬਾਈ ਜੀ 27 ਤਰੀਕ ਨੂੰ ਦਿਨ ਪੂਰੇ ਆ।
27 ਤਰੀਕ ਨੂੰ ਪੂਰੇ, ਅੱਜ ਹਜੇ ਹੈਗੀ ਆ ਤਰੀਕ 21 ਆ, 6 ਦਿਨ ਹਜੇ ਬਾਕੀ ਆ ਹੈ।
ਹਾਂਜੀ, 27 ਸਤੰਬਰ ਨੂੰ, ਅੱਜ 21 ਹੈ ਜੀ। ਹਾਂਜੀ, 6 ਦਿਨ ਬਾਅਦ।
ਠੀਕ ਆ, ਸੂਆ ਕਿੰਨਵਾਂ ਸੂ ਰਹੀ ਬਾਈ ਐਤਕੀ?
ਸੂਆ ਦੂਜਾ ਵੀਰ।
ਦੂਜਾ। ਠੀਕ ਆ। ਅੱਛਾ, ਕਿੰਨੇ ਦੁੱਧ ਦੀ ਮਾਲਕਣ ਰਹੀ ਹੈ ਪਹਿਲੇ ਸੂਏ ਦੇ ਵਿੱਚ ਬਾਈ?
ਇਹ ਵੀਰ ਜੀ 15 ਪਲੱਸ, ਆਪਾਂ 15 ਕਿਲੋ ਪ੍ਰੋਪਰ ਕੰਡੇ ਵਾਲਾ ਚੋਇਆ।
ਠੀਕ ਆ ਜੀ।
ਇਸ ਵਾਰ ਇਹਦਾ 18 ਪਲੱਸ ਦੁੱਧ ਆਰਾਮ ਨਾਲ ਠੰਡਾ ਕਰਕੇ
ਲੇਵਾ ਤਾਂ ਫਿਰ ਮੰਨ ਲਾ ਇਹ ਪੀਕ ਲੈਵਲ ਜਿਹੜਾ ਮੌਕੇ ਤੇ ਤਿਆਰ ਕਰੂ ਹਨਾ,
ਵੀ ਮੌਕੇ ਤੇ ਤਿਆਰ ਕਰੂਗੀ। ਲੇਵਾ ਸੋਹਣਾ ਸੈਟਅਪ ਆਪਦਾ ਫਿੱਟ ਫਿੱਟ ਰੱਖਦੀ ਹੈ।
ਮਤਲਬ ਪੱਟਾਂ ਦੇ ਸਾਹਨਾਂ ਵਾਲਾ ਲੇਵਾ ਜਾਣੀ ਕਹਿਣ ਤੋਂ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਛਾ ਬਾਈ, ਮੰਨ ਲਾ ਇਹਦੇ ਟੀਕਾ ਫਿਰ ਕਿਹੜਾ ਭਰਾਤਾ ਐਤਕੀ?
ਇਹਦੇ ਸੂਰਬੀਰ ਦਾ ਸੀ ਇਹ ਟੀਕਾ ਲੱਗਿਆ ਜਿਹੜਾ ਕ੍ਰਾਂਤੀ ਮਹਿ ਦਾ ਬੱਚਾ, ਸੂਰਬੀਰ ਦਾ।
ਕ੍ਰਾਂਤੀ ਦਾ ਸੂਰਵੀਰ ਦਾ ਹੈ।
ਹਾਂਜੀ, ਵੀਰਾਂ ਵਲੀ ਵਾਲਿਆਂ ਕੋਲੇ ਇਸ ਟਾਈਮ।
ਠੀਕ ਆ ਬਾਈ, ਠੀਕ ਆ ਜੀ। ਹਾਂਜੀ ਹਾਂਜੀ, ਓਕੇ। ਅੱਛਾ ਬਾਈ, ਹੁਣ ਇਹ ਮੰਨ ਲਾ ਤੁਸੀਂ ਜੇ ਕੋਈ ਭਰਾ ਮੈਂਹ ਖਰੀਦੂਗਾ, 15 ਕਿਲੋ ਦੀ ਬਾਹਰ ਦੀ ਗਾਰੰਟੀ ਤੇ ਵੀ ਦੇ ਦਿਆਂਗੇ ਆਪਾਂ ਜੀ?
ਹਾਂਜੀ, ਬਿਲਕੁਲ ਦੇ ਦਿਆਂਗੇ ਜੀ, ਲਿਖ ਕੇ ਦੇ ਦਾਂਗੇ ਗਾਰੰਟੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ, ਓਕੇ। ਇਹ ਆਪ ਕਿਹੜੇ ਦੀ, ਇਹਦੇ ਬਾਰੇ ਕੋਈ ਜਾਣਕਾਰੀ ਹੈ ਕਿ ਨਹੀਂ?
ਨਹੀਂ, ਆਪ ਦੀ ਇਹਦੀ ਕੋਈ ਜਾਣਕਾਰੀ ਨਹੀਂ ਬਾਈ ਜੀ।
ਠੀਕ ਹੈ, ਠੀਕ।
ਇਹ ਹਿਸਾਰ ਦੇ ਕਿਸੇ ਸਰਕਾਰੀ ਬੁੱਲ ਦੀ ਆ ਜਾਂ ਕੋਈ ਉਸੋਂ ਦੀ ਕਿਤੋਂ ਦੀ, ਆਪਾਂ ਨੂੰ ਇਸ ਬਾਰੇ ਹਿਸਾਰ ਤੋਂ ਵਿੱਚੋਂ ਆਈ, ਆਪਾਂ ਇਹਦਾ ਕਹੀਏ ਵੀ ਇਹ ਫਲਾਣੇ ਬੁੱਲ ਦੀ ਆ, ਨਹੀਂ, ਆਪਾਂ ਨੂੰ ਕੋਈ ਪ੍ਰੋਪਰ ਕੋਈ ਜਾਣਕਾਰੀ ਨਹੀਂ।
ਮਤਲਬ ਅੱਛਾ, ਆਈ ਇਹ ਹਿਸਾਰ ਦੇ ਵਿੱਚੋਂ ਹੀ ਹਾਂ, ਨਹੀਂ ਉਹ ਤਾਂ ਪ੍ਰੋਪਰ ਜਾਣਕਾਰੀ ਨਹੀਂ। ਠੀਕ ਹੈ ਜੀ, ਠੀਕ ਆ। ਅੱਛਾ ਬਾਈ, ਹੁਣ ਇਹ ਵੇਚਣੀ ਲਾਈ ਆ, ਇਹਦਾ ਰੇਟ ਕੀ ਤੈਅ ਕੀਤਾ ਵਾ ਜੀ?
ਰੇਟ ਇਹਦਾ ਵੀਰੇ ਆਪਾਂ ਫੋਨ ਤੇ ਤੈਅ ਕਰ ਲਾਂਗੇ ਜੀ।
ਠੀਕ ਆ, ਓਕੇ ਜੀ, ਠੀਕ ਆ ਬਾਈ। ਇਹਨੂੰ ਤੋਰ ਦਿਓ ਮਾੜੇ ਜੀ, ਕੱਢ ਦਿਓ ਬਾਹਰ ਨੂੰ ਜੀ। ਲੈ ਵੀ ਮਿੱਤਰੋ, ਪਹਿਲੇ ਸੂਏ ਹਿਸਾਰ ਦੇ ਵਿੱਚੋਂ ਆਈ ਹੋਈ ਆ, 15 ਕਿਲੋ ਤੋਂ ਬਾਹਰ ਪੀਕ ਲੈਵਲ ਦੁੱਧ ਦਿੰਦਾ, ਮਾਲਕਾਂ ਨੇ ਚੋਇਆ ਹੋਇਆ। ਹੁਣ ਹਜੇ ਇਹ ਮਿੱਤਰੋ 6 ਦਿਨ ਕਾਗਜ਼ੀ ਦੇਣਾ, ਜਿਹੜੇ ਗਿਣਤੀ ਵਾਲੇ ਉਹ ਪੂਰੇ ਹੋਣ ਦੇ ਵਿੱਚ ਇਹਦੇ ਬਾਕੀ ਆ। ਤੇ ਜੇ ਆਪਾਂ ਇੱਕ ਅੱਧਾ ਦਿਨ ਉੱਪਰ ਦਾ ਗਿਣ ਲਈਏ ਤਾਂ ਮਿੱਤਰੋ ਹਜੇ ਇਹਨੇ 8-10 ਦਿਨ ਲੈ ਜਾਣੇ ਆ। ਥੱਲੋਂ ਬਣਦੀ ਬਣਾਉਂਦੀ ਨੇ, ਸੋਹਣੀ ਥੱਲੋਂ ਤਿਆਰ ਕਰਮ ਵਾਲੀ ਹੁੰਦੀ ਆਉਂਦੀ ਆ। ਵੇਖ ਸਕਦੇ ਆ ਮਿੱਤਰੋ ਤੁਸੀਂ ਜਿਹੜਾ ਅੰਗ ਆ ਆਰ ਆ ਮੈਂਹ ਦੇ, ਬਣਾਵਟ ਬਣਤਰ ਆ ਮੈਂਹ ਦੀ ਜਿਹੜੀ, ਉਹ ਵੀ ਰੂਹ ਨੂੰ ਸਕੂਨ ਦੇਣ ਵਾਲੀ ਕਰਮ ਵਾਲੀ, ਭਲੀ ਪੁਲੀ ਬਹੁਤ ਆ, ਨਿੱਗਰ ਬਹੁਤ ਆ, ਠੋਸ ਬਹੁਤ ਆ ਮੈਂਹ, ਤੁਸੀਂ ਦੇਖ ਸਕਦੇ ਆ ਮਿੱਤਰੋ।
ਇੱਥੇ ਆ ਜਾ।
ਆਹ ਪੈਪ ਆ ਜਿਹੜੀ ਉਹ ਲਾ ਦਿਓ ਇੱਕ ਵਾਰੀ ਤੇ ਤੁਹਾਨੂੰ ਮੈਂ ਇਹਦਾ ਪੂਰੀ ਜਿਹੜੀ ਇਹਦੀ ਐਨ ਹੁਣ ਖੁੱਲੀ ਆਪ ਫਿਰਦੀ ਵੇਖੋ ਤੁਸੀਂ। ਆਜ਼ਾਦੀ ਵਾਲਾ ਪਸ਼ੂ ਆ ਨਾ ਜਿਹੜਾ ਮਿੱਤਰੋ, ਉਹ ਆਜ਼ਾਦੀ ਦੇ ਵਿੱਚ ਰਹਿ ਕੇ ਬਹੁਤ ਖੁਸ਼ ਹੁੰਦਾ। ਆਪਾਂ ਸੰਗਲ ਪਾਏ ਆ, ਬਸ ਸੁਬਾਹ ਪਾਣੀ ਪਿਆਉਣਾ, ਉਦੋਂ ਗੇੜਾ ਕਢਾ ਦਿੰਦੇ ਆ ਜਾਂ ਸ਼ਾਮ ਨੂੰ ਗੇੜਾ ਕਢਾ ਦਿੰਦੇ ਆ। ਉਹ ਪਸ਼ੂ ਰੱਖਣ ਦਾ ਕੋਈ ਸ਼ੌਂਕ ਨਹੀਂ, ਉਹ ਆਪਣੇ ਮਜਬੂਰੀ ਬਣੀ ਖੜੀ ਆ। ਆਪਾਂ ਦੁੱਧ ਦਾ ਮਤਲਬ ਰੱਖਿਆ ਹੋਇਆ ਸਿਰਫ। ਪਰ ਜਿਹੜੀ ਆਹ ਆਜ਼ਾਦੀ ਆ ਨਾ, ਜਿਹੜੀ ਆਹ ਆਜ਼ਾਦੀ ਦੇ ਵਿੱਚ ਜਿਹੜਾ ਆਹ ਨੱਚ ਟੱਪ ਲੈਣਾ ਪਸ਼ੂਆਂ ਨੇ, ਇਹ ਮਿੱਤਰੋ ਬਹੁਤ ਘੱਟ ਪਸ਼ੂ ਨੂੰ ਮਿਲਦਾ, ਤੁਸੀਂ ਆਪ ਜਾਣਦੇ ਆ ਸਾਰੇ ਭਰਾ ਹੀ। ਦੇਖੋ ਤੁਸੀਂ ਮਈਆਂ ਦੀ ਬਣਾਵਟ ਆ, ਬਣਤਰ ਆ, ਆਹ ਮਈਆਂ ਦੀ ਖੁਸ਼ੀ ਵੇਖ ਲਓ ਤੁਸੀਂ ਕਿੰਨੀ ਆ। ਸਕੂਨ ਮਈਆਂ ਨੂੰ ਬਹੁਤ ਜ਼ਿਆਦਾ ਵਾ, ਕਿਉਂਕਿ ਇਹ ਸਕੂਨ ਮਿਲਣਾ ਵੀ ਬਹੁਤ ਜ਼ਰੂਰੀ ਆ। ਇੱਕ ਤੁਸੀਂ ਵੇਖੋ ਬਣਾਵਟ ਆਰ ਬਾਡੀ ਬਣਤਰ ਆ ਮੈਂਹ ਦੀ, ਉਹ ਵੀ ਪੂਰੀ ਚੰਗੀ ਆ। ਫਿਰ ਦੂਜੀ ਗੱਲ ਆ ਗਈ, ਮੈਂਹ ਪਲੀ ਬਹੁਤ ਆ, ਕੱਦ ਬਹੁਤ ਆ ਮੈਂਹ ਦਾ, 15 ਕਿੱਲੋ ਤੋਂ ਬਾਹਰ ਦੁੱਧ ਮੈਂਹ ਨੇ ਦਿੱਤਾ ਹੋਇਆ ਵਾ। ਰੇਟ ਬਾਈ ਹੁਣੀ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰਨਗੇ, ਕਿਉਂਕਿ ਹਜੇ ਮੈਂਹ 5-7 ਦਿਨ ਦੀ ਕੱਚੀ ਆ, ਤਿਆਰੀ ਦੇ ਵਿੱਚ ਰੇਟ ਹੋਰ ਹੋਊਗਾ, ਅੱਜ ਰੇਟ ਹੋਰ ਹੋਊਗਾ। ਜਿਹੜੇ ਭਰਾ ਨੇ ਇਹ ਮੈਂਹ ਲੈਣੀ ਆ, ਗੱਲਬਾਤ ਲਈ ਆਪਾਂ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਚਲਾ ਤੇ। ਸੋਨੀ ਬਾਈ, ਨੰਬਰ ਦੱਸੀ ਕੇਰਾਂ ਦੀ ਵੀਰੇ।
96462।
96462।
05925।
05925, 96462 05925।
05925, ਹਾਂਜੀ।
ਠੀਕ ਆ, 9646205925 ਬਾਈ ਦਾ ਨੰਬਰ ਆ। ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾਤਾ ਵਾ, ਉਸ ਨੰਬਰ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਆ। ਪਿੰਡ ਰੋਡੇ ਆ, ਜ਼ਿਲ੍ਹਾ ਮੋਗਾ ਵਾ।